ਇਸ ਵੀਡੀਓ 'ਚ ਆਪਾਂ ਅੱਜ ਗੱਲ ਕਰਾਂਗੇ ਇੱਕ ਮੈਜਿਕ ਦੀ, ਜੋ ਕਿ ਤੁਸੀਂ ਆਪਣੇ ਦਿਮਾਗ 'ਚ ਇੱਕ ਨੰਬਰ ਸੋਚਣਾ ਹੈ ਤੇ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਕਿ ਤੁਸੀਂ ਉਹ ਨੰਬਰ ਕਿਹੜਾ ਸੋਚਿਆ ਸੀ। ਜੋ ਮਰਜ਼ੀ ਸੋਚ ਲਿਆ ਜੇ, ਐਂਡ 'ਚ ਆਪਾਂ ਉਹ ਗੱਲਬਾਤ ਕਰਾਂਗੇ। ਵੀਡੀਓ ਸਾਰੀ ਦੇਖਿਓ, ਸਕਿਪ ਨਾ ਕਰਿਓ। ਪਰ ਕਈਆਂ ਨੂੰ ਤਾਂ ਇਸ ਦਾ ਪਤਾ ਹੋਣਾ ਹੈ ਤੇ ਪਰ ਕਈਆਂ ਨੂੰ ਇਸ ਗੱਲ ਦਾ ਬਿਲਕੁਲ ਹੀ ਨਹੀਂ ਪਤਾ ਹੋਣਾ ਕਿ ਇਹ ਕਿਵੇਂ ਹੁੰਦਾ ਜਾਂ ਕਿਵੇਂ ਨਹੀਂ। ਆਓ ਆਪਾਂ ਸਟਾਰਟ ਕਰਦੇ ਹਾਂ ਤੇ ਤੁਸੀਂ ਉਹ ਨੰਬਰ ਸੋਚ ਲਿਓ ਤੇ ਵੀਡੀਓ ਵੀ ਸਟਾਰਟ ਹੁੰਦੀ ਹੈ ਤੇ ਫਿਰ ਉਸ ਹਿਸਾਬ ਨਾਲ ਤੁਹਾਨੂੰ ਆਪਾਂ ਐਂਡ 'ਚ ਗੱਲਬਾਤ ਕਰਦੇ ਹਾਂ। ਤੇ ਦੱਸਿਓ ਜਰੂਰ ਜਿਨ੍ਹਾਂ ਨੂੰ ਪਤਾ ਸੀ ਕਿ ਇਹ ਕਿਵੇਂ ਹੁੰਦਾ ਹੈ। ਤੇ ਜੇਕਰ ਤੁਹਾਨੂੰ ਇਹ ਮੈਜਿਕ ਚੰਗਾ ਲੱਗਾ ਤੇ ਸਿੱਖਣਾ ਚਾਹੁੰਦੇ ਹੋ ਤੇ ਕਮੈਂਟਾਂ ਵਿੱਚ ਤੁਸੀਂ ਵੀ ਜਰੂਰ ਦੱਸਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਿਓ। ਧੰਨਵਾਦ।
ਇੱਕ ਸਾਰੇ ਜਣੇ ਕਰਕੇ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਵਿੱਚ 1 ਤੋਂ ਲੈ ਕੇ 100 ਤੱਕ ਨੰਬਰ ਸੋਚ ਲਓ, ਕੁਝ ਵੀ ਸੋਚ ਲਓ। ਸੋਚ ਲਿਆ? ਓਨੇ ਹੀ ਆਪਦੇ ਭਰਾ ਦੇ ਸੋਚ ਲਓ ਜਾਂ ਭੈਣ ਦੇ, ਓਨੇ ਹੀ ਸੋਚੋ, ਡਬਲ ਕਰ ਲਓ ਆਪਦੇ ਮਨ 'ਚ। ਕਰ ਲਿਆ? ਤੇ ਵਿੱਚੋਂ 10 ਮੇਰੇ ਸੋਚ ਲਓ, ਜੋੜ ਲਏ ਵਿੱਚ, ਜੋੜ ਲਓ। ਉਸ ਤੋਂ ਬਾਅਦ ਅੱਧ ਰੱਬ ਨੂੰ ਦੇ ਦਿਓ, ਮਤਲਬ ਕਿ ਅੱਧੇ ਕੱਟ ਦਿਓ, ਕੱਟ ਦੇ। ਜਿੰਨੇ ਭਰਾ ਦੇ ਸੋਚੇ ਸੀ ਜਾਂ ਭਰਾ ਤੋਂ ਲਏ ਸੀ, ਓਨੇ ਭਰਾ ਦੇ ਵਾਪਸ ਕਰ ਦਿਓ। ਕਰਤੇ? ਪਿੱਛੇ ਰਹਿ ਗਏ 5। 5 ਰਹੇ ਆ ਕਿ ਨਹੀਂ, ਦੱਸੋ?